ਤੇ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਬਾਈ ਦੋ ਤਾਜ਼ੀਆਂ ਸੂਈਆਂ ਤੇ ਦੋ ਜਿਹੜੀਆਂ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਬਾਈ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ।
ਠੀਕ ਹੈ, ਪਿੰਡ?
ਪਿੰਡ ਧੂੜਕੋਟ ਰਣ ਸਿੰਘ ਕਲਾਂ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ, ਨੇੜੇ ਨਿਹਾਲ ਸਿੰਘ ਵਾਲਾ।
ਨੇੜੇ ਹੀ ਨੰਗਲ ਆ ਗਿਆ, ਤਖਤੂਪੁਰਾ ਸਾਹਿਬ ਆ ਗਿਆ ਜੀ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ।
9719700045।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਹੈ ਜੀ, ਪਲੂਣ।
ਪਹਿਲਾ ਸੂਆ, ਠੀਕ ਆ। ਕਦੋਂ ਸੂਈ ਹੈ ਬਾਈ?
ਇਹ ਚੌਥਾ ਦਿਨ ਹੈ ਜੀ ਅੱਜ।
ਚੌਥਾ ਦਿਨ ਆ?
ਹਾਂਜੀ।
ਠੀਕ ਆ, ਥਣ ਬਹੁਤ ਚੰਗਾ ਲੱਗਿਆ ਹਨਾ?
ਹਾਂਜੀ, ਹਾਂਜੀ।
ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ ਅਡਰ ਬਹੁਤ ਚੰਗਾ। ਬੱਚਾ ਕੀ ਹੈ ਬਾਈ?
ਵੱਛਾ ਜੀ।
ਵੱਛਾ ਬਾਈ, ਖੋਲ ਲਾ, ਤੋਰ ਕੇ ਦਿਖਾ ਦੇ ਬਾਈ।
ਦੋਂਦੀ ਹੈ ਜੀ ਇਹ।
ਮੂੰਹੋਂ ਦੋਂਦੀ ਆ ਬਾਈ, ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ। ਕਿੰਨੇ ਬੌਲੇ ਤੇ ਆ ਬਾਈ ਹੁਣ?
ਇਹ 10 ਲੀਟਰ ਤੇ ਜੀ।
ਨੈਟ ਤਿਆਰ ਆ ਬਾਈ?
ਹਾਂਜੀ, ਹਾਂਜੀ।
10 ਲੀਟਰ ਜਿਹੜਾ ਬੌਲਾ ਹੁਣ ਬਾਈ ਨੈਟ ਤਿਆਰ ਆ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਕੱਦ ਵਿੱਡ, ਅਡਰ ਆ ਜਿਹੜਾ ਕਮਾਲ ਦਾ, ਸੋਹਣਾ ਹਵਾਨਾ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਚਵਾਈ ਚ ਪਏ ਆ 2 ਘੰਟੇ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਸਨੱਖ ਪੁਣਾ ਬਾਈ ਵਹਿੜ ਦੇ ਵਿੱਚ ਬਹੁਤ ਆ। ਫੇਸ ਬਿਊਟੀ ਨੇੜੇ ਤੋਂ ਚੈੱਕ ਕਰਵਾਵਾਂਗੇ, ਮੋੜ ਲੈ ਬਾਈ, ਫੇਸ ਦਿਖਾਵਾਂਗੇ। ਫੇਸ ਕਰਮ ਵਾਲੀ ਦਾ ਬਹੁਤ ਚੰਗਾ ਲੈ, ਟੋਆ ਟੂਆ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਾਈ ਵੱਛੀ ਦੇ ਵਿੱਚ ਬਹੁਤ ਆ। ਬਾਕੀ ਪਹਿਲਾ ਸੂਆ, ਦੰਦਾਂ 'ਚ ਵਹਿੜ ਆ, ਸੂਈ ਸਵਾਈ ਆ, ਬੱਚਾ ਮਗਰ ਵੱਛਾ ਗਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂਜੀ, ਹਾਂਜੀ, ਜਾਇਜ਼ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ ਤੇ ਮੁੱਲ ਬਾਈ ਵੱਛੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਫੇਸ ਦੇਖੋ, ਫੇਸ ਬੜਾ ਪਿਆਰਾ, ਕੰਨ ਕੁੰਨ ਬਹੁਤ ਚੰਗਾ, ਦੰਦ ਦਿਖਾ ਦਿੰਦੇ ਆ।
ਆ ਦੋਂਦੀ ਹੈ ਜੀ।
ਠੀਕ ਆ, ਦੋ ਦੰਦ ਆ ਹਨਾ?
ਹਾਂਜੀ।
ਠੀਕ ਆ, ਬੋਦੀ ਬਾਦੀ ਚੰਗੀ ਆ, ਟੋਆ ਟਾ ਚੰਗਾ, ਸਨੱਖ ਪੁਣਾ ਬਈ ਵਹਿੜ ਦੇ ਵਿੱਚ ਬਹੁਤ ਆ। ਬੱਚਾ ਬੈਠਾ, ਵੱਛਾ, ਸੂਈ ਸਵਾਈ ਆ। ਅਡਰ ਦੀ ਕੁਆਲਿਟੀ ਬੜੀ ਕਮਾਲ ਦੀ ਆ। ਹਜੇ ਚਵਾਈ ਚ ਪਏ ਆ 2 ਘੰਟੇ, ਉਦੋਂ ਨੂੰ ਅਡਰ ਇਹਨੇ ਹੋਰ ਵਧੀਆ ਤਿਆਰ ਕਰ ਲੈਣਾ। ਥਣ ਥੁਣ ਬਹੁਤ ਚੰਗਾ।
ਬਾਕੀ ਸੀਲ ਬਹੁਤ ਹੈ ਜੀ, ਦੇਖੋ।
ਲੈ, ਜਿਵੇਂ ਮਰਜ਼ੀ ਹੱਥ ਲਾਈ। ਓਕੇ, ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ?
ਇਹ ਦੂਜਾ ਜੀ।
ਦੂਜਾ ਸੂਆ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੀ ਰਹਿ ਗਈ 5 ਦਿਨ।
5 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦੀ ਤੋਕੜ ਗੱਭਣ ਆਪਣੀ ਲਈ ਵੀ ਸੀ ਜੀ।
ਠੀਕ ਆ।
ਹਾਂਜੀ।
ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਅਡਰ ਬੜਾ ਚੰਗਾ, ਥਣ ਬਹੁਤ ਚੰਗਾ ਲੱਗਿਆ। ਚਵਾਈ ਚੂਈ ਕਿਵੇਂ ਸੀ?
ਚਵਾਈ ਚੂਈ ਦੀ ਬਹੁਤ ਵਧੀਆ ਜੀ।
ਚੰਗੀ ਹੈਗੀ?
ਹਾਂਜੀ, ਹਾਂਜੀ।
ਠੀਕ ਆ ਬਾਈ, ਮੋੜ ਲਿਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਵੀ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਹਾਂਜੀ ਹਾਂਜੀ, ਜਾਇਜ਼ ਹੀ ਹੋਊਗਾ।
ਠੀਕ ਆ। ਫੇਸ ਬੜਾ ਚੰਗਾ, ਟੋਆ ਟਾ ਬਹੁਤ ਚੰਗਾ, ਚੰਗੀ ਆ ਵਹਿੜ, ਕੱਦ ਕਾਠ ਠੀਕ ਆ ਬਈ, ਰੰਗ ਰੂਪ ਚੰਗਾ ਤੇ ਅਡਰ ਬਈ ਸੋਹਣਾ ਤਿਆਰ ਕਰ ਦਿੰਦੇ ਆ। ਹਜੇ ਕੱਚੀ ਆ, 4-5 ਦਿਨ ਲੈਂਦੀ ਆ ਬਾਈ ਕਹਿੰਦਾ।
ਸਾਹਮਣੇ ਖੜ ਜਾ ਧਾਰ ਕੋਲ ਬੱਚਾ ਜੀ।
ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਹੋਰ ਵਧੀਆ ਤਿਆਰ ਕਰ ਲੈਣੀ ਆ।
ਤੇ
ਤੋਰਾ ਤਾਰਾ ਬਾਈ ਵਹਿੜ ਦਾ ਬਹੁਤ ਸਾਫ ਆ, ਥਣ ਬੜਾ ਚੰਗਾ ਲੱਗਿਆ, ਚਵਾਈ ਚੂਈ ਬਾਈ ਕਹਿੰਦਾ ਚੰਗੀ ਸੀ, ਤੋਕੜ ਗੱਭਣ ਬਾਈ ਨੇ ਇਹ ਲਈ ਸੀਗੀ ਤੇ ਹੁਣ ਬਾਈ ਸੂਣ ਵਾਲੀ ਆ, ਦਿਨ ਲੈਂਦੀ ਆ 5-4। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਕਰਾਂਗੇ ਬਾਈ ਕਹਿੰਦਾ ਫੋਨ ਤੇ। ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਈ ਵੀ ਹੈ।
ਕਿੰਨੇ ਦਿਨ ਲੈਂਦੀ ਹੈ?
ਇਹ ਸੂਈ ਵੀ ਹੈ ਜੀ, ਬੱਚੀ ਹੈ ਜੀ ਦੋ ਵਿੱਚ।
ਸੂਈ ਵੀ ਆ। ਅੱਛਾ, ਆਹ ਵੱਛੀ ਇਹਦੀ।
ਹਾਂਜੀ ਹਾਂਜੀ
ਠੀਕ ਆ, ਬੱਚਾ ਬਾਈ ਵੱਛੀ ਆ ਮਗਰ, ਵੱਛੀ ਚੰਗੀ ਆ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਬੱਚੀ ਹੈ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ 9 ਦਿਨ ਦੀ ਸੂਈ।
ਠੀਕ ਆ, ਕਿੰਨਾ ਦੁੱਧ ਰੈਡੀ ਆ ਹੁਣ?
20 ਲੀਟਰ ਪੂਰਾ ਤਿਆਰ ਹੈ ਜੀ, ਨੈਟ ਤਿਆਰ।
ਨੈਟ ਤਿਆਰ ਆ, ਦੋ ਟਾਈਮ ਚੋਲੇ ਚਾਹੇ।
ਹਾਂਜੀ ਹਾਂਜੀ, ਦੋ ਟਾਈਮ ਚੋਈ।
ਠੀਕ ਆ, 20 ਲੀਟਰ ਦੁੱਧ ਜਿਹੜਾ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ।
ਹਾਂਜੀ, ਕੋਈ ਪ੍ਰੋਬਲਮ।
ਥਣ ਬੜਾ ਚੰਗਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਦੇਖੋ, ਚਵਾਈ ਬੜੀ ਚੰਗੀ ਆ ਨਾ, ਚਵਾਈ ਬਹੁਤ ਚੰਗੀ ਆ।
ਹਾਂਜੀ
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਲੈ ਬਾਈ ਓਕੇ ਆ। ਅਡਰ ਉਡਰ ਕਮਾਲ ਦਾ, ਫਾੜੀ ਵਾਲਾ ਅਡਰ, ਕੱਦ ਵਿੱਡ ਚੰਗਾ, ਚੰਗੀ ਆ ਵਹਿੜ, ਦੁੱਧ ਵੀ ਚੰਗਾ, ਹੋਰ ਵਾਧੂ ਹਨਾ, ਬਾਕੀ ਸੇਵਾ ਨਾਲ ਕੜ ਕੁੜ ਚੱਲੂਗਾ ਹਨਾ।
ਹਾਂਜੀ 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 ਹਾਂਜੀ
ਤੇ ਬੱਚਾ ਹੀ ਮਗਰ ਵੱਛੀ ਆ। ਮੁੱਲ ਇਹਦਾ ਵੀ ਫੋਨ ਤੇ ਹੋ ਜੂ, ਜਾਇਜ਼ ਹੀ ਹੋਊਗਾ।
ਹਾਂਜੀ, ਫੋਨ ਤੇ ਜੀ ਜੈ ਜੀ ਹੋਊਗੀ।
ਠੀਕ ਆ, ਠੀਕ ਆ, ਮਹੀਨੇ ਦੀ ਸੂਈ ਵੀ ਆ, ਨੈਟ ਤਿਆਰ ਆ ਬਾਈ।
ਇੱਕ ਜੀ ਆ ਵੀ ਹੈਗੀ ਆਪਣੇ ਕੋਲ, ਮਹੀਨੇ ਦੀ ਸੂਈ ਵੀ ਹੈ ਜੀ। ਹਾਂਜੀ, 15 ਲੀਟਰ ਦੁੱਧ ਤਿਆਰ ਹੈ ਜੀ, ਨੈਟ ਤਿਆਰ ਹੈ।
ਬੱਚਾ ਹੈਗਾ ਇਹਦਾ?
ਵੱਛੀ ਹੈ ਜੀ ਇਹਦੀ, ਉਹ ਹੈ ਜੀ 2 ਨੰਬਰ ਤੇ ਜੀ।
ਕਿੱਥੇ ਆ ਬੱਚੀ ਬਾਈ? ਆਹ ਬਾਈ ਬੱਚਾ ਬਾਈ ਵੱਛੀ ਆ, ਮਹੀਨੇ ਕਦੀ ਬਾਈ ਸੂਈ ਵੀ ਦੱਸਦਾ, ਵੱਛੀ ਚੰਗੀ ਆ ਨਾ।
ਹਾਂਜੀ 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 ਹਾਂਜੀ, 15 ਲੀਟਰ ਪੂਰਾ ਤਿਆਰ ਹੈ ਜੀ।
ਤੇ 15 ਲੀਟਰ ਤਿਆਰ ਆ। ਚਵਾਈ ਚੁਈ ਕਿਵੇਂ ਆ?
ਬਹੁਤ ਵਧੀਆ ਚਵਾਈ,
ਫੇਸ ਬੜਾ ਚੰਗਾ ਹਨਾ। ਕੀ ਮੁੱਲ ਆ ਬਾਈ ਇਹਦਾ ਵੀ ਜਾਇਜ਼ ਹੀ ਹੋਊਗਾ, ਫੋਨ ਤੇ ਹੋ ਜੂ ਹਨਾ।
ਇਹਦਾ ਵੀ ਜਾਇਜ਼ ਹੀ ਹੋਊਗਾ। ਹਾਂਜੀ ਹਾਂਜੀ
ਠੀਕ ਆ, ਮੁੱਲ ਫੋਨ ਤੇ ਹੋ ਜੂ। ਥਣ ਥੁਣ ਬੜਾ ਚੰਗਾ ਬਾਈ, ਚੰਗੀ ਆ ਵਹਿੜ, ਸੁਨੱਖੀ ਆ, ਫੇਸ ਫੂਸ ਬੋਦੀ ਬਾਦੀ ਬਹੁਤ ਚੰਗੀ।
ਹਾਂਜੀ,
ਅੱਗੇ ਵੀਰੇ 5 ਨੰਬਰ, ਕਿਹੜਾ ਸੂਆ ਸੂੰਦੀ?
ਆ ਕੱਚੀ ਹੈ ਜੀ, ਇਹ ਦੂਜਾ ਜੀ।
ਦੂਜਾ ਸੂਆ।
ਕੱਢਣਾ ਹੀ ਬਾਹਰ ਤੋਰੋ ਮੜੀ।
ਕਿੰਨੇ ਦਿਨਾਂ ਦੀ ਕੱਚੀ ਆ? ਹਾਂ ਤੋਰ ਦੋ ਕੋਈ ਨੀ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹਦਾ ਹੀ ਰਹਿ ਗਿਆ ਹਫਤਾ।
ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂਜੀ,
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਰਿਕਾਰਡ ਜੀ ਇੱਕ ਹਜ਼ਾਰ ਦੇਊਗੀ 17-18 ਜੀ, ਖੁੱਲ੍ਹਾ ਜੀ।
ਠੀਕ ਆ, 17 ਤੋਂ 18 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ। ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ ਬਾਈ, ਕੱਲਾ ਕੱਲਾ ਥਣ ਹੈਗਾ। ਤੇ ਫੇਸ ਆ ਜਿਹੜਾ ਕਰਮ ਵਾਲੀ ਦਾ ਬਹੁਤ ਪਿਆਰਾ।
ਇਹ ਬੱਚੀ ਆਪਣੇ ਘਰੇ ਪਾਲੀ ਹੋਈ ਇੱਧਰਲੀ।
ਠੀਕ ਆ, ਰਾਜੀ ਰੂਜੀ ਫੁੱਲ ਆ ਹਨਾ, ਫੇਸ ਫੂਸ ਚੰਗਾ, ਰਾਜੀ ਬਹੁਤ ਆ ਬਾਈ, ਚਮਕ ਚੁਮਕ ਬਹੁਤ ਆ, ਚੰਗੀ ਆ, ਸਮੀ ਪਲੀ ਆ ਵਹਿੜ।
ਹਾਂਜੀ
ਮੁੱਲ ਇਹਦਾ ਵੀ ਫੋਨ ਤੇ ਹੋ ਜਾਊਗਾ। ਕੱਚੀ ਦੇ ਹਿਸਾਬ ਨਾਲ ਬਾਈ ਜਾਇਜ਼ ਹੀ ਹੋਊ ਨਾ ਮੁੱਲ।
ਹਾਂਜੀ ਹਾਂਜੀ, ਮੁੱਲ ਸਾਰੇ ਜਾਇਜ਼ ਹੋਣਗੇ ਜੀ।
ਅੱਜ ਦੀ ਘੜੀ ਬਾਈ ਕੱਚੀ ਆ ਨਾ, ਕੱਚੀ ਦਾ ਮੁੱਲ ਬਾਈ ਕਹਿੰਦਾ ਉਹ ਜਿਹਾ ਰੱਖਾਂਗੇ।
ਆ ਸੀ ਆ ਵੇਖੋ,
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਪੂਰੀ ਆ, ਥਣ ਥੁਣ ਬਹੁਤ ਚੰਗਾ ਲੱਗਿਆ, ਕੱਚੀ ਕੱਚੀ ਆ ਹਜੇ ਬਾਈ, ਜੇ ਕੋਈ ਵੀਰ ਸਾਂਭ ਲੂਗਾ ਬਣੂਗੀ ਬਹੁਤ।
ਆ ਦੇਖੋ ਜੀ।
ਲੈ ਓਕੇ ਆ ਬਾਈ। ਤੇ ਨਗ ਭਰਾ ਕੋਲੇ ਸੀਗੇ ਇਹ ਪੰਜ, ਪੰਜੀ ਦਿਖਾ ਤੇ ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।